ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਸੁਨਿਆਰਿਆਂ ਦਾ ਮੁੰਡਾ, ਕੈਨੇਡਾ PR, 97 ਦਾ ਜਨਮ ਹੈ ਵੀਰ ਦਾ। ਡਾਟਾ ਮੈਂ ਇੱਥੇ ਪਾ ਦੇਣਾ, ਨਾਮ ਨਹੀਂ ਪਾਵਾਂਗੇ ਜੀ। ਲੁਧਿਆਣਾ ਏਰੀਆ ਵੀਰ ਦਾ ਤੇ ਆਪਾਂ ਨੂੰ ਕੁੜੀ ਵਧੀਆ ਪੜ੍ਹੀ ਲਿਖੀ ਚਾਹੀਦੀ ਹੈ ਜੀ ਤੇ ਸੁਨਿਆਰਿਆਂ ਦੀ ਕੁੜੀ ਹੋਵੇ ਜੀ। ਇੰਟਰਕਾਸਟ ਵਾਲੇ ਸੰਪਰਕ ਨਾ ਕਰਨ, ਉਹਨਾਂ ਨੇ ਆਪਦੀ ਕਾਸਟ 'ਚ ਹੀ ਕਰਨਾ। ਤੇ ਆਪਣੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਸੁਨਿਆਰਿਆਂ ਦੀਆਂ ਕੁੜੀਆਂ ਵਾਸਤੇ ਹੀ ਹੈ। ਧੰਨਵਾਦ ਜੀ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਅੰਮ੍ਰਿਤਧਾਰੀ ਕੁੜੀ ਆਈ ਹੈ ਜੀ, ਡਿਵੋਰਸੀ, ਤੇ ਲੜਕੀ ਵਾਲਿਆਂ ਦੀ ਡਿਮਾਂਡ ਹੈ ਜੀ 35 ਲੱਖ ਰੁਪਏ ਦੀ। ਅੰਮ੍ਰਿਤਧਾਰੀ ਮੁੰਡਾ ਚਾਹੀਦਾ ਆਪਾਂ ਨੂੰ, ਚਾਹੇ ਪੈਲੀ 2 ਕਿੱਲੇ ਹੀ ਹੋਵੇ, ਪਰ 35 ਲੱਖ ਰੁਪਈਏ ਦੀ ਡਿਮਾਂਡ ਹੈ ਭੈਣ ਹੋਰਾਂ ਦੀ। ਆਪਾਂ ਡਾਟਾ ਤੁਹਾਨੂੰ ਇੱਥੇ ਪਾ ਦਿੰਨੇ ਆ। ਜੇ ਕਿਸੇ ਮੇਰੇ ਵੀਰ ਦਾ ਵਿਚਾਰ ਬਣਦਾ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ। 20 ਤੋਂ 25 ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਲੇਰਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨਾਂ ਪਿੰਡਾਂ ਦੇ, ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਆ, 93 ਦਾ ਜਨਮ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਬਖੀਰਾਂ ਦੀ ਲੜਕੀ ਆਈ ਹੈ ਜੀ, ਬਖੀਰਾਂ ਦੀ, ਸਾਈਆਂ ਦੀ ਲੜਕੀ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਲੜਕੀ ਬਿਲਕੁਲ ਗਰੀਬ ਘਰੋਂ ਹੈ ਜੀ, ਚੁੰਨੀ ਚੜਾਵਾ ਕਰਨਗੇ। ਭੈਣ ਦੀ ਉਮਰ ਹੈਗੀ ਹੈ ਸਾਰੀ 22 ਸਾਲ। ਆਪਾਂ ਨੂੰ ਮੁੰਡਾ ਵੀ ਫਕੀਰਾਂ ਦਾ ਹੀ ਚਾਹੀਦਾ ਹੈ, ਠੀਕ ਹੈ। ਮੁੰਡਾ ਘੱਟੋ ਘੱਟ BA ਹੋਵੇ ਤੇ ਭੈਣ ਦੀ BA ਕਰੀ ਹੋਈ ਹੈ ਤੇ ਮੁੰਡਾ ਘੱਟੋ ਘੱਟ BA ਹੋਵੇ ਤੇ ਕੁੜੀ ਦਾ ਇਹਦਾ ਬੁਟੀਕ ਦਾ ਵੀ ਕਰਿਆ ਹੋਇਆ, ਚੁੰਨੀ ਚੜਾਵਾ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਅੰਕਲ ਆਇਆ ਜੀ, ਕੈਨੇਡਾ PR, ਰਮਦਾਸੀਏ ਸਿੱਖ ਜਾਤ ਅੰਕਲ ਦੀ, ਕਾਸਟ ਰਮਦਾਸੀਏ ਸਿੱਖ ਹੈ। 57 ਸਾਲ ਉਮਰ ਹੈ ਜੀ, ਕੈਨੇਡਾ ਦਾ PR ਹੈ ਤੇ ਆਪਾਂ ਨੂੰ ਕੈਨੇਡਾ ਦੇ ਵਿੱਚ ਹੀ ਕਿਸੇ ਵੀ ਕਾਸਟ ਦੀ ਮਤਲਬ ਜਨਾਨੀ ਹੋਵੇ, 45, 50 ਸਾਲ ਦੀ ਹੋਵੇ, 40 ਦੀ ਹੋਵੇ, ਜਿੰਨੀ ਵੀ ਉਮਰ ਦੀ ਮਰਜ਼ੀ ਹੋਵੇ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਆਪਾਂ ਨੂੰ ਕਮੈਂਟਾਂ ਦੇ ਵਿੱਚ ਹੀ ਤੁਸੀਂ ਦੱਸ ਸਕਦੇ ਹੋ ਤੇ ਆਪਾਂ ਨੂੰ ਚਾਹੀਦੀ ਵੀ ਕੈਨੇਡਾ 'ਚ ਹੀ ਹੈ, ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ ਪੱਕੀ ਹੋਵੇ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਜੇ ਮੇਰੇ ਵੀਰ ਭੈਣ ਕੋਲੇ ਕੋਈ ਇਹੋ ਜਿਹਾ ਡਾਟਾ ਹੈਗਾ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਤਾਂ ਉਹ ਮੇਰੇ ਨਾਲ ਡਾਟਾ ਜ਼ਰੂਰ ਸ਼ੇਅਰ ਕਰਿਓ ਜੀ। ਆਪਾਂ ਨੇ ਅੰਕਲ ਦਾ ਰਿਸ਼ਤਾ ਕਰਾਉਣਾ, ਕੇਸ ਆਪਣੇ ਕੋਲੇ ਸਿੱਧਾ ਹੀ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਰੋਟੀ ਪੱਕਦੀ ਹੋ ਜੀ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਬਜ਼ੁਰਗ ਦਾ ਡਾਟਾ ਆਇਆ। ਬਜ਼ੁਰਗ ਦੀ ਉਮਰ ਹੈਗੀ ਆ 50 ਸਾਲ ਤੇ ਤਿੰਨ ਬਜ਼ੁਰਗ ਦੇ ਬੇਟੀਆਂ ਨੇ ਤੇ ਆਪਾਂ ਨੂੰ ਜਨਾਨੀ ਮੁੰਡੇ ਵਾਲੀ ਚਾਹੀਦੀ ਹੈ। ਮੁੰਡਾ 20 ਸਾਲਾਂ ਤੋਂ ਘੱਟ ਹੋਵੇ, ਜਨਾਨੀ ਮੁੰਡੇ ਵਾਲੀ ਹੋਵੇ ਤਾਂ ਮੁੰਡਾ 20 ਸਾਲ ਤੋਂ ਘੱਟ ਹੋਵੇ, 20 ਸਾਲ ਦਾ ਮੁੰਡਾ ਨਾ ਹੋਵੇ, 12-15 ਸਾਲ ਤੱਕ ਮੁੰਡਾ ਚੱਲ ਜੂਗਾ। ਤੇ ਤਿੰਨ ਬੇਟੀਆਂ ਨੇ, ਪਹਿਲਾਂ ਵਾਲੀ ਘਰ ਵਾਲੀ ਹੈਗੀ ਆ, ਉਹਦੀ ਰਜਾਮੰਦੀ ਦੇ ਨਾਲ ਹੀ ਮੁੰਡੇ ਵਾਲੀ ਲੇਡੀਜ਼ ਦੇ ਨਾਲ ਅੰਕਲ ਨੇ ਵਿਆਹ ਕਰਾਉਣਾ ਤੇ 50 ਕੁ ਸਾਲ ਅੰਕਲ ਦੀ ਉਮਰ ਹੈ। ਜੇ ਕੋਈ ਮੇਰੀ ਭੈਣ ਇਹੋ ਜਿਹੀ ਹੈਗੀ ਹੈ ਜਨਾਨੀ ਤੇ ਮੇਰੇ ਨਾਲ ਸੰਪਰਕ ਕਰੋ। ਆਪਦਾ ਡਾਟਾ ਮੈਨੂੰ ਇਨਬਾਕਸ ਦੇ ਵਿੱਚ ਸੈਂਡ ਕਰ ਦਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਧੰਨਵਾਦ, ਕਮੈਂਟ ਵਧੀਆ ਕਰਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੜੀਆ। ਛੋਟੀ ਉਮਰ ਹੈ ਜੀ ਗੁੜੀਆ ਦੀ, 20 ਕੁ ਸਾਲ ਦੀ ਹੈ ਗੁੜੀਆ। ਆਪਾਂ ਨੂੰ 25 ਕੁ ਸਾਲ ਤੱਕ ਮੁੰਡਾ ਚਾਹੀਦਾ ਜੱਟਾਂ ਦਾ। ਮੁੰਡੇ ਨੂੰ 4 ਤੋਂ 5 ਕਿੱਲਿਆਂ ਦੇ ਵਿੱਚ ਆਪਾਂ ਨੂੰ ਚਾਹੀਦਾ ਤੇ ਮੁੰਡਾ ਖੇਤੀ ਕਰਦਾ ਹੋਵੇ, ਚਾਹੇ 5 ਕਿੱਲੇ ਠੇਕੇ ਤੇ ਨਾ ਦਿੱਤੇ ਹੋਣ, ਖੇਤੀ ਕਰਦਾ ਹੋਵੇ ਤਾਂ ਵੀ ਠੀਕ ਹੈ। ਜੇ ਮੁੰਡਾ ਕੋਈ ਇਹਦੇ ਨਾਲ ਨੌਕਰੀ ਵੀ ਕਰਦਾ ਹੈ ਤਾਂ ਉਦੋਂ ਵੀ ਵਧੀਆ। ਮੁੰਡਾ 25 ਸਾਲ ਤੋਂ ਜ਼ਿਆਦਾ ਨਾ ਹੋਵੇ ਜੀ, ਮਿਹਨਤੀ ਹੋਵੇ ਮੁੰਡਾ, ਖਾਂਦਾ ਪੀਂਦਾ ਨਸ਼ਾ ਰਹਿਤ ਹੋਵੇ। ਤੇ ਆਪਣੇ ਕੋਲੇ ਗੁੜੀਆ ਜੀ ਧੂਰੀ ਏਰੀਏ ਤੋਂ, ਧੂਰੀ, ਸੰਗਰੂਰ, ਮਲੇਰਕੋਟਲਾ ਤੇ ਲੁਧਿਆਣਾ, ਇੱਥੇ ਤੱਕ ਜਾਂਦੇ ਨੇ ਜੀ, ਇਦੂੰ ਗਾਹਾਂ ਨਹੀਂ ਜਾਂਦਾ ਪਰਿਵਾਰ। ਤੇ ਵਧੀਆ ਚੰਗੇ ਪਰਿਵਾਰ ਦੀ ਕੁੜੀ ਆ, ਚੁੰਨੀ ਚੜ੍ਹਾਵਾ ਕਰ ਦੇਣਗੇ, ਹਫ਼ਤੇ ਦੇ ਵਿੱਚ ਵਿੱਚ ਹੀ ਵਿਆਹ ਕਰ ਦੇਣਗੇ ਜੀ। ਤੇ ਜੇ ਉਹਨਾਂ ਨੂੰ ਠਿਕਾਣਾ ਪਸੰਦ ਆ ਗਿਆ ਤੇ ਕਰੋ ਸੰਪਰਕ ਫਿਰ ਤੁਸੀਂ, ਕਮੈਂਟਾਂ ਦੇ ਵਿੱਚ ਜ਼ਰੂਰ ਆਪਦਾ ਦੱਸਿਓ। ਧੰਨਵਾਦ ਜੀ।